ਰਜਿੰਦਰ, ਇਤਿਹਾਸ ਸਿਰਜੋਗੇ ਇਸ ਵਾਰ? ਕਿਉਂਕਿ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਤਿਹਾਸ ਸਿਰਜਿਆ, ਇੱਥੇ ਅੰਮ੍ਰਿਤਪਾਲ ਸਿੰਘ ਨੇ ਇਤਿਹਾਸ ਸਿਰਜਿਆ, ਕੋਈ ਨਵਾਂ ਇਤਿਹਾਸ ਸਿਰਜੋਗੇ ਤੁਸੀਂ?
ਇਹ ਮਾਝੇ ਦੇ ਮਝੈਲ, ਇਹ ਤਰਨਤਾਰਨ ਹਲਕੇ ਦਾ ਹਰ ਵਾਸੀ, ਤਰਨਤਾਰਨ ਹਲਕੇ ਦਾ ਹਰ ਨੌਜਵਾਨ, ਹਰ ਭੈਣ, ਹਰ ਬਜ਼ੁਰਗ, ਹਰ ਸਤਿਕਾਰਯੋਗ ਬਸ਼ਿੰਦਾ ਤਰਨਤਾਰਨ ਹਲਕੇ ਦਾ, ਕਿਉਂਕਿ ਜੰਗ ਤਰਨਤਾਰਨ ਹਲਕੇ ਦੇ ਲੋਕਾਂ ਦੀ ਆ। ਅੱਜ ਮੈਨੂੰ ਇਉਂ ਲੱਗਦਾ ਵੀ ਜਿਵੇਂ ਪਹਿਲਾਂ ਮਿਸਲਾਂ ਖੱਟੀਆਂ ਹੋਈਆਂ ਤੇ ਖਾਲਸਾ ਰਾਜ ਆ ਗਿਆ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦਾ ਖਿਤਾਬ ਦੇਤਾ ਸੀ। ਮੈਨੂੰ ਲੱਗਦਾ ਵੀ ਮਨਦੀਪ ਸਿੰਘ ਨੇ ਖਾਲਸਾ ਰਾਜ ਲੈ ਆਉਣਾ ਵਾ। ਇੱਥੇ ਸੂਬਾ ਸਰਹੰਦ ਠੋਕਿਆ ਵਾ ਸੰਦੀਪ ਸੰਨੀ ਨੇ, ਤੇ ਤਰਨਤਾਰਨ ਵਾਲਿਆਂ ਨੂੰ ਪਤਾ ਨਹੀਂ ਵੀ ਸੂਬੇ ਸਰਹੰਦ ਨੇ ਕੀ ਕੀਤਾ ਹੈ। ਤਰਨਤਾਰਨ ਵਾਲਿਆਂ ਨੇ ਤਸ਼ੱਦਦ ਝੱਲਿਆ ਵਾ ਤੇ ਉਹ ਤਸ਼ੱਦਦ ਦਾ ਬਦਲਾ ਸੰਦੀਪ ਸੰਨੀ ਨੇ ਲਿਆ। ਇਹਨਾਂ ਦੀਆਂ ਸਰਕਾਰਾਂ ਰਹੀਆਂ, ਇਹਨਾਂ ਨੇ 10-10 ਸਾਲ, 25-25 ਸਾਲ, ਇਹਨਾਂ ਨੇ 5-5 ਸਾਲ ਰਾਜ ਕੀਤਾ, ਕਿਸੇ ਨੇ ਠੋਕਿਆ ਨੂੰ? ਜਿੰਨੀ ਦੇਰ ਤੱਕ ਇੱਥੋਂ ਦੇ ਲੋਕਾਂ ਦੀ ਸਰਕਾਰ ਨਹੀਂ ਬਣਦੀ, ਜਿੰਨੀ ਦੇਰ ਤੱਕ ਇੱਥੋਂ ਦੇ ਲੋਕਾਂ ਦਾ ਖਿੱਤਾ ਉਹ ਆਪ ਨਹੀਂ ਰਾਜ ਕਰਦੇ। ਵੇਖੋ, ਭਾਈ ਅੰਮ੍ਰਿਤਪਾਲ ਆਇਆ, ਖਾਲਸਾ ਵਹੀਰ ਕੱਢੀ ਨਾ ਉਹਨੇ, ਉਹਨੇ ਨੌਜਵਾਨਾਂ ਦੇ ਦਾੜੇ ਰਖਾਏ, ਉਹਨੇ ਬਾਣੇ ਪਵਾਏ, ਦਮਾਲੇ ਲੋਕਾਂ ਨੇ ਬੰਨ੍ਹ ਲਏ, ਤਾਂ ਨੌਜਵਾਨਾਂ ਨੇ ਕੰਨਾਂ ਚੋਂ ਮੁੰਦਰਾਂ ਲਾਹ ਕੇ ਉਹ ਸੁੱਟਤੀਆਂ। ਜਿਨ੍ਹਾਂ ਨੌਜਵਾਨਾਂ ਨੂੰ ਮਰਿਆ ਸਮਝ ਲਿਆ ਵੀ ਜਿਹੜਾ ਨੌਜਵਾਨ ਤਰਨਤਾਰਨ ਦੇ ਇਲਾਕੇ 'ਚ, ਇਸ ਇਲਾਕੇ 'ਚ ਟੀਕਾ ਲਾਉਣ ਲੱਗ ਪੈਂਦਾ ਨਾ, ਮਾਵਾਂ ਸਮਝਦੀਆਂ ਵੀ ਸਾਡਾ ਪੁੱਤ ਮਰ ਗਿਆ ਵਾ। ਭਾਈ ਅੰਮ੍ਰਿਤਪਾਲ ਨੇ ਉਹ ਮਰਿਆ ਹੋਇਆਂ ਨੂੰ ਜਿਉਂਦਾ ਕੀਤਾ ਵਾ ਤੇ ਉਹਦੇ ਕੋਲ ਕੋਈ ਤਾਕਤ ਨਹੀਂ ਸੀ, ਕੋਈ ਕੁਰਸੀ ਨਹੀਂ ਸੀ, ਤੇ ਇਹ ਕੁਰਸੀ ਨੇ ਕੀ ਕੀਤਾ ਵੀ ਉਹਨੂੰ ਚੁੱਕ ਕੇ NSA ਲਾਤੀ। ਸਾਡੀ ਲੜਾਈ MLA ਦੀ ਬਣਦੀ ਨਹੀਂ, ਸਾਡੀ ਲੜਾਈ MP ਬਣਦੀ ਥੋੜ੍ਹੀ ਸੀ, ਸਾਡੀ ਲੜਾਈ 2027 'ਚ ਸਰਕਾਰ ਬਣਾਉਣ ਦੀ ਥੋੜ੍ਹੀ ਸੀ। ਅਸੀਂ ਤੇ ਖਾਲਸਾ ਵਹੀਰ ਕੱਢਣ ਆਏ ਹਾਂ, ਅਸੀਂ ਤਾਂ ਨਸ਼ਾ ਬੰਦ ਕਰਨ ਆਏ ਹਾਂ। ਵੇਖੋ, ਨਸ਼ਾ ਇਹੋ ਜਿਹੀ ਚੀਜ਼ ਆ, ਹਿੰਦੂ ਵੀ ਨਹੀਂ ਚਾਹੁੰਦਾ ਮੇਰਾ ਪੁੱਤ ਨਸ਼ੇ ਤੇ ਲੱਗੇ, ਈਸਾਈ ਵੀ ਨਹੀਂ ਚਾਹੁੰਦਾ ਮੇਰਾ ਪੁੱਤ ਨਸ਼ੇ ਤੇ ਲੱਗੇ। ਕਿਹੜਾ ਧਰਮ ਆ ਜਿਹੜਾ ਚਾਹੁੰਦਾ ਨਸ਼ੇ ਤੇ ਲੱਗੇ? ਇਸ ਕਰਕੇ ਸਾਰੇ ਧਰਮਾਂ ਨੇ ਇਸ ਵਾਰ ਤਹੱਈਆ ਕਰ ਲਿਆ ਵਾ ਵੀ ਵੋਟ ਭਾਈ ਮਨਦੀਪ ਸਿੰਘ ਨੂੰ ਪਾਉਣੀ ਆ। ਪੈਸਾ ਤੇ ਪੰਥ ਦਾ ਏ, ਪੈਸਾ ਲੋਕਾਂ ਦਾ ਏ, ਪੈਸਾ ਪੰਜਾਬ ਦਾ ਏ। ਮੈਂ ਕਹਿੰਦਾ ਲਓ ਸਰਕਾਰ ਤੋਂ ਜਿੰਨਾ ਪੈਸਾ ਦਿੰਦੀ ਆ, ਪਰ ਤਰਨਤਾਰਨ ਦੀ ਵੋਟ ਇਹੋ ਜਿਹੀ ਥੋੜ੍ਹਾ ਵਾ ਜਿਹੜੀ ਪੈਸੇ ਨਾਲ ਜਿੱਤ ਲਾਂਗੇ। ਤਰਨਤਾਰਨ ਦੀ ਵੋਟ ਇਹੋ ਜਿਹੀ ਥੋੜ੍ਹੀ ਆ ਜਿਹੜੀ ਸ਼ਰਾਬ ਦੀ ਬੋਤਲ ਤੇ ਵਿਕ ਜੂਗੀ। ਕੋਮਲ ਨੂੰ ਕਹਿਣਾ ਵੀ ਤੂੰ ਯਾਰ ਦਿਮਾਗ ਖਰਾਬ ਆ ਤੇਰਾ, ਤੂੰ ਫਿਰ ਸੀਟ ਇਹਨਾਂ ਨੂੰ ਦੇਣੀ ਆ। ਤੂੰ ਲੜ, ਤੇਰਾ ਹੱਕ ਆ, ਆਜ਼ਾਦ ਲੜ, ਪਰ ਕਿੱਡੀ ਲੱਖ ਦੀ ਲਾਹਨਤ ਆ ਜੇ ਤੂੰ ਫਿਰ ਇਹਨਾਂ ਦੀ ਝੋਲੀ 'ਚ ਸੀਟ ਪਾਵੇਂ। ਜੇ ਬਾਗੀ ਹੋ ਗਿਆ ਤੇ ਫਿਰ ਬਾਗੀਆਂ ਵਾਂਗੂ ਸੂਰਮੇ ਬਾਗੀ ਰਹਿੰਦੇ, ਜਾਂ ਬਾਗੀ ਜਾਂ ਬਾਦਸ਼ਾਹ। ਫਿਰ ਤੂੰ ਇਹ ਵੇਖੋ ਵੀ ਭਮੱਕੜਾਂ ਦੀ ਇਹਨਾਂ ਨੇ ਸਾਰ ਨਹੀਂ ਲਈ ਤੇ ਭਮੱਕੜ ਇਸ ਵਾਰ ਕਹਿੰਦੇ ਆ ਵੀ ਪੰਥ ਨੂੰ ਜਿਤਾਉਣਾ ਵਾ। ਜਿਹੜੇ ਗੁਰੂ ਗ੍ਰੰਥ ਨਾਲ ਨਹੀਂ ਖੜੇ, ਜਿਹੜੇ ਪੰਥ ਨਾਲ ਨਹੀਂ ਖੜੇ, ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਵਾਤੀ, ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ, ਜਿਨ੍ਹਾਂ ਨੇ ਆਪਣੇ ਸਿੱਖਾਂ ਦੇ ਗੋਲੀਆਂ ਮਰਾਈਆਂ, ਬਹਿਬਲ ਕਲਾਂ ਯਾਦ ਜੇ, ਕੋਟਕਪੂਰਾ ਯਾਦ ਆ, ਭੁੱਲਿਆ ਥੋੜ੍ਹਾ ਸਾਨੂੰ, ਉਹ ਕਿੱਥੋਂ ਖੜ ਜਾਣਗੇ? ਭਾਈ ਵੀਰ ਸਿੰਘ ਕਹਿੰਦਾ ਹੁੰਦਾ ਸੀ ਵੀ ਜਿਹੜਾ ਸਿੱਖ ਆ ਨਾ, ਸਿੱਖ ਦੀ ਪਛਾਣ ਹੀ ਉਹ ਸਿੱਖ ਦਾ ਘਰ ਨਹੀਂ ਹੋ ਸਕਦਾ ਜਿੱਥੇ ਕਦੀ ਪੁਲਿਸ ਨਹੀਂ ਆਈ। ਬਸ ਇਹ ਸਾਡੀ ਵੇਖੋ ਵੀ ਕਸਵੱਟੀ ਆ।
ਤਰਨਤਾਰਨ ਦੇ ਵਿੱਚ ਜਿਮਨੀ ਚੋਣ ਆ ਤੇ ਜਿਮਨੀ ਚੋਣ ਦਾ ਜਿਹੜਾ ਆਗਾਜ਼ ਕੁਝ ਦਿਨ ਪਹਿਲਾਂ ਹੋਇਆ ਸੀ, ਇਸ ਟਾਈਮ ਦੇ ਉੱਤੇ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਚੱਲ ਰਹੀ ਆ। ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦੇ ਭਰਾਤਾ ਕਾਗਜ਼ ਦਾਖਲ ਕਰਨ ਵਾਸਤੇ ਪਹੁੰਚੇ ਆ ਤੇ ਲਾਮ ਲਸ਼ਕਰ ਉਹਨਾਂ ਦਾ ਪਹੁੰਚਿਆ। ਕੁਝ ਦੇਰ ਪਹਿਲੋਂ ਆਮ ਆਦਮੀ ਪਾਰਟੀ ਦੇ ਭਮੱਕੜ ਜਿਨ੍ਹਾਂ ਨੂੰ ਕਿਹਾ ਜਾਂਦਾ ਵਾ, ਆਮ ਆਦਮੀ ਪਾਰਟੀ ਤੋਂ ਨੌਜਵਾਨ ਕੋਮਲਪ੍ਰੀਤ ਸਿੰਘ, ਉਹਨਾਂ ਨੇ ਗੱਲਬਾਤ ਕੀਤੀ ਸੀ ਅਕਾਲ ਚੈਨਲ ਤੇ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਅੱਖੋਂ ਪਰੋਖੋ ਕੀਤਾ ਗਿਆ। ਕੋਮਲਪ੍ਰੀਤ ਸਿੰਘ ਐਡਵੋਕੇਟ ਆ, ਜਿਹੜੇ ਕਿ ਸੋਹਲ ਸਾਹਿਬ, ਜਿਹੜੇ ਕਿ MLA ਰਹੇ ਆ ਇਸ ਇਲਾਕੇ ਦੇ, ਉਹਨਾਂ ਦੇ ਭਣੇਵੇਂ ਸੀ। ਉਹ ਕਹਿੰਦੇ ਸਾਨੂੰ ਅੱਖੋਂ ਪਰੋਖੇ ਕੀਤਾ ਗਿਆ ਤੇ ਸੀਟ ਹੋਰ ਪਾਸੇ ਦੇ ਦਿੱਤੀ ਆ। ਜੇ ਦੂਜੇ ਪਾਸੇ ਗੱਲ ਕਰੀਏ, ਹੁਣ ਕਾਗਜ਼ ਦਾਖਲ ਕਰਨ ਵਾਸਤੇ ਅੰਦਰ ਪਹੁੰਚੇ ਆ ਮਨਦੀਪ ਸਿੰਘ।
ਮਨਦੀਪ ਸਿੰਘ ਸੰਦੀਪ ਸਿੰਘ ਸੰਨੀ ਦੇ ਭਰਾਤਾ ਵਾ, ਉਹਨਾਂ ਦੇ ਨਾਲ ਆਏ ਹੋਏ ਕੁਝ ਨੌਜਵਾਨ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਜਿੰਦਰ ਸਿੰਘ ਤਲਵੰਡੀ ਸਾਡੇ ਨਾਲ ਜੁੜੇ। ਰਜਿੰਦਰ, ਕਿਵੇਂ ਹੋ? ਚੜ੍ਹਦੀ ਕਲਾ 'ਚ, ਬੜੇ ਸਰੋਪੇ ਪਾਏ ਹੋਏ ਆ, ਉਮੀਦਵਾਰ ਤੁਸੀਂ ਤੇ ਨਹੀਂ ਕਿਤੇ ਬਣ ਗਏ?
ਦੇਖੋ ਜੀ, ਪੰਥ ਦਾ ਮਾਣ, ਪੰਥ ਨੇ ਅੱਜ ਚੜ੍ਹਦੀ ਕਲਾ ਕਰਾਤੀ ਆ। ਆਹ ਵੇਖੋ, ਦੋ ਕਿਰਪਾਨਾਂ, ਸਰੋਪਾਓ ਪੰਥ ਦੀ ਦੇਣ ਆ। ਜਿੱਦਾਂ ਪੰਥ ਨੇ ਵੋਟਾਂ ਪਾਉਣੀਆਂ ਵਾ, ਉਦਾਂ ਹੀ ਪੰਥ ਨੇ ਸਰੋਪਾਓ। ਭਾਈ ਮਨਦੀਪ ਸਿੰਘ ਲੱਦਿਆ ਗਿਆ ਵਾ, ਜਿਹੜੇ ਉਹਦੇ ਨਾਲ ਸੇਵਾਦਾਰ ਸੀ ਉਹ ਵੀ ਲੱਦੇ ਗਏ ਆ। ਕਿਰਪਾਨਾਂ ਭੇਟ ਕਰਤੀਆਂ, ਸਰੋਪੇ ਭੇਟ ਕਰਤੇ। ਜਦੋਂ ਬੀੜ ਬਾਬਾ ਬੁੱਢਾ ਸਾਹਿਬ ਤੋਂ ਕਾਫਲਾ ਤੁਰਿਆ, ਇਉਂ ਲੱਗਦਾ ਹੈ ਜਿਵੇਂ 18ਵੀਂ ਸਦੀ ਵਾਲੇ, ਜਿਵੇਂ ਸਿੱਖਾਂ ਦੇ ਕੱਢਦੇ ਨਾ ਵਹੀਰਾਂ, ਵਹੀਰਾਂ ਜਾਣਦੀਆਂ ਹੁਣ ਜਿੱਦਾਂ ਖਾਲਸਾ ਪੰਥ ਦੀਆਂ। ਐਡੀ ਚੜ੍ਹਦੀ ਕਲਾ ਤਰਨਤਾਰਨ, ਵਾਕਿਆ ਹੀ ਤਰਨਤਾਰਨ ਵਾਲਿਆਂ ਨੇ ਦੱਸਤਾ ਵੀ ਇਹ ਗੁਰੂ ਨਗਰੀ ਆ। ਤਰਨਤਾਰਨ ਵਾਲਿਆਂ ਨੇ ਦੱਸਤਾ ਵੀ ਇਹ ਪੰਜਾਬ ਦਾ ਉਹ ਖਿੱਤਾ ਵਾ ਜਿਹੜੇ ਖਿੱਤੇ ਨੂੰ ਮਾਝਾ ਕਹਿੰਦੇ ਆ, ਜਿਹੜੇ ਖਿੱਤੇ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ, ਜਿਹੜੇ ਖਿੱਤੇ ਦੇ ਲੋਕਾਂ ਨੂੰ ਭਾਊ ਕਹਿੰਦੇ ਆ, ਜਿਨ੍ਹਾਂ ਨੇ ਅਬਦਾਲੀ ਵਰਗਿਆਂ ਨਾਲ ਟੱਕਰਾਂ ਲਈਆਂ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਜਿਹੜਾ ਹਮਲਾਵਰ ਆਉਂਦਾ ਸੀ ਉਹਦਾ ਜਿਹੜਾ ਮੂੰਹ ਮੋੜਿਆ, ਉਹਦਾ ਮੂੰਹ ਮੋੜਿਆ। ਵੇਖੋ, ਇਹ ਮਾਝੇ ਦਾ ਇਲਾਕਾ ਉਹ ਅੱਜ ਮਝੈਲਾਂ ਨੇ ਦੱਸਤਾ, ਜਦੋਂ ਫੁੱਲਾਂ ਦੀ ਵਰਖਾ ਹੋਈ, ਜਦੋਂ ਉਹਨਾਂ ਨੇ ਤੇਗਾਂ ਭੇਟ ਕੀਤੀਆਂ, ਜਦੋਂ ਸਰੋਪਾਓ ਭੇਟ ਕੀਤੇ, ਸਾਨੂੰ ਇਉਂ ਲੱਗਦਾ ਸੀ ਜਿਵੇਂ ਮਨਦੀਪ ਸਿੰਘ ਸੰਨੀ ਦੀ ਫਤਿਹ ਹੋ ਗਈ ਹੋਵੇ ਤੇ ਅਸੀਂ ਫਤਿਹ ਦਾ ਜਿਹੜੇ ਅਰਦਾਸ ਕਰਨ ਲਈ ਜਾ ਰਹੇ ਹੋਈਏ।
ਰਜਿੰਦਰ, ਇਤਿਹਾਸ ਸਿਰਜੋਗੇ ਇਸ ਵਾਰ? ਕਿਉਂਕਿ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਤਿਹਾਸ ਸਿਰਜਿਆ, ਇੱਥੇ ਅੰਮ੍ਰਿਤਪਾਲ ਸਿੰਘ ਨੇ ਇਤਿਹਾਸ ਸਿਰਜਿਆ, ਕੋਈ ਨਵਾਂ ਇਤਿਹਾਸ ਸਿਰਜੋਗੇ ਤੁਸੀਂ?
ਬਿਲਕੁਲ ਜੀ, ਇਹ ਅਸੀਂ ਨਹੀਂ ਸਿਰਜਾਂਗੇ। ਇਹ ਮਾਝੇ ਦੇ ਮਝੈਲ, ਇਹ ਤਰਨਤਾਰਨ ਹਲਕੇ ਦਾ ਹਰ ਵਾਸੀ, ਤਰਨਤਾਰਨ ਹਲਕੇ ਦਾ ਹਰ ਨੌਜਵਾਨ, ਹਰ ਭੈਣ, ਹਰ ਬਜ਼ੁਰਗ, ਹਰ ਸਤਿਕਾਰਯੋਗ ਬਸ਼ਿੰਦਾ ਤਰਨਤਾਰਨ ਹਲਕੇ ਦਾ, ਕਿਉਂਕਿ ਜੰਗ ਤਰਨਤਾਰਨ ਹਲਕੇ ਦੇ ਲੋਕਾਂ ਦੀ ਆ। ਦਿੱਲੀ ਚੜ੍ਹ ਕੇ ਆਈ ਹੈ ਤੇ ਜਦੋਂ ਦਿੱਲੀ ਚੜ੍ਹ ਕੇ ਆਉਂਦੀ ਸੀ ਨਾ, ਤੇ ਉਦੋਂ ਸਾਡੀਆਂ ਮਿਸਲਾਂ ਨਾਅਰੇ ਮਾਰਦੀਆਂ ਸੀ, ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਅੱਜ ਪੰਥ ਇਕੱਠਾ ਹੋ ਗਿਆ ਵਾ। ਅੱਜ ਕੱਲੀ ਇੱਕ ਐਮਐਲਏ ਦੀ ਸੀਟ ਨਹੀਂ ਰਹੀ। ਅੱਜ ਮੈਨੂੰ ਇਉਂ ਲੱਗਦਾ ਵੀ ਜਿਵੇਂ ਪਹਿਲਾਂ ਮਿਸਲਾਂ ਖੱਟੀਆਂ ਹੋਈਆਂ ਤੇ ਖਾਲਸਾ ਰਾਜ ਆ ਗਿਆ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦਾ ਖਿਤਾਬ ਦੇਤਾ ਸੀ। ਮੈਨੂੰ ਲੱਗਦਾ ਵੀ ਮਨਦੀਪ ਸਿੰਘ ਨੇ ਖਾਲਸਾ ਰਾਜ ਲੈ ਆਉਣਾ ਵਾ। ਇਹ ਪੰਥ ਨੂੰ ਇੱਕ ਬਹਾਨਾ ਮਿਲਿਆ ਵਾ ਤਰਨਤਾਰਨ ਦੀ ਐਮਐਲਏ ਦੀ ਸੀਟ। ਇਹ ਖਾਲਸਾ ਰਾਜ ਆਉਣ ਦੇ ਲੱਛਣ ਲਾ ਲਓ, ਇਹ ਖਾਲਸਾ ਰਾਜ ਦੀ ਵਹੀਰ ਲਾ ਲਓ। ਅੱਜ ਤੁਹਾਡੇ ਮੀਡੀਆ ਨੇ ਕਵਰ ਕੀਤਾ, ਹਰ ਕੈਮਰੇ ਨੇ ਕਵਰ ਕੀਤਾ, ਫੁੱਲਾਂ ਦੀ ਵਰਖਾ, ਜੈਕਾਰੇ, ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ ਦੇ ਜੈਕਾਰੇ, ਸਰੋਪਾਓ, ਦੇਗਾਂ ਤੇਗਾਂ। ਮੈਨੂੰ ਇਉਂ ਲੱਗ ਰਿਹਾ ਜਿੱਦਾਂ ਪਤਾ ਨਹੀਂ ਮੈਂ ਕਿੱਥੇ ਆ ਗਿਆ, ਜਿੱਦਾਂ ਹੋਰ ਹੀ ਖਿੱਤੇ 'ਚ ਆ ਗਿਆ, ਜਿੱਦਾਂ ਮੈਂ ਹਿੰਦੁਸਤਾਨ 'ਚ ਨਾ ਹੋਵਾਂ, ਜਿੱਦਾਂ ਮੈਂ ਪੰਜਾਬ, ਜਿਹੜੇ ਪੰਜਾਬ ਨੂੰ ਨਸ਼ੇੜੀ ਕਿਹਾ ਜਾਂਦਾ ਵਾ, ਜਿਹੜੇ ਪੰਜਾਬ ਨੂੰ ਕਿਹਾ ਜਾਂਦਾ ਵੀ ਇੱਥੇ ਚਿੱਟਾ ਬੜਾ ਮਿਲਦਾ, ਅੱਜ ਮੈਨੂੰ ਲੱਗਦਾ ਵੀ ਮੈਂ 18ਵੀਂ ਸਦੀ ਵਾਲੇ ਖਾਲਸਾ ਰਾਜ 'ਚ, ਮੈਨੂੰ ਇਉਂ ਪ੍ਰਤੀਤ ਹੋਇਆ ਵੀ ਜਿਵੇਂ ਮੈਂ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ 'ਚ ਆ ਗਿਆ ਹੋਵਾਂ। ਇਹੋ ਜਿਹਾ ਜਾਹੋ ਜਲਾਲ, ਇਹੋ ਜਿਹਾ ਜਾਹੋ ਜਲਾਲ ਮੈਂ ਅੱਜ ਤੱਕ ਕਦੀ ਨਹੀਂ ਵੇਖਿਆ ਤੇ ਨਾ ਅੱਜ ਤੱਕ ਮੀਡੀਆ ਨੇ ਕਦੀ ਕਵਰ ਕੀਤਾ ਹੋਊਗਾ।
ਰਜਿੰਦਰ, ਤੁਸੀਂ ਖਾਲਸੇ ਰਾਜ ਦੀ ਗੱਲ ਕਰ ਰਹੇ ਹੋ। ਇਸ ਧਰਤੀ ਉੱਤੇ ਰਾਜਾ ਵੜਿੰਗ ਜੀ ਇਹ ਕਹਿ ਗਏ ਆ ਕਿ ਇਹ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ ਵਾ, ਤੇ ਤੁਸੀਂ ਖਾਲਸੇ ਰਾਜ ਦੀਆਂ ਬਾਤਾਂ ਪਾ ਰਹੇ ਹੋ, ਖਾਲਿਸਤਾਨ ਦੀਆਂ ਗੱਲਾਂ ਕਰ ਰਹੇ ਹੋ।
ਉਹ ਹਿੰਦੁਸਤਾਨ ਚਾਹੀਦਾ ਵਾ ਜਿਹਨੇ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾਤੇ। ਸਾਨੂੰ ਉਹ ਹਿੰਦੁਸਤਾਨ ਚਾਹੀਦਾ ਵਾ ਸਾਡੀਆਂ ਭੈਣਾਂ ਨੂੰ ਚੁੱਕ ਕੇ ਥਾਣਿਆਂ 'ਚ ਭਰਾਵਾਂ ਦੇ ਸਾਹਮਣੇ ਕੱਪੜੇ ਉਤਾਰ ਕੇ ਨਗਨ ਕੀਤਾ, ਪਿਓਾਂ ਦੇ ਸਾਹਮਣੇ ਬਲਾਤਕਾਰ ਕੀਤਾ। ਇੱਥੇ ਸੂਬਾ ਸਰਹੰਦ ਠੋਕਿਆ ਉਹ ਸੰਦੀਪ ਸੰਨੀ ਨੇ, ਤੇ ਤਰਨਤਾਰਨ ਵਾਲਿਆਂ ਨੂੰ ਪਤਾ ਨਹੀਂ ਵੀ ਸੂਬੇ ਸਰਹੰਦ ਨੇ ਕੀ ਕੀਤਾ ਹੈ। ਜਿੱਥੇ ਆਪਾਂ ਖੜੇ ਉਹਨੇ ਏਰੀਆ ਵਿਹਲਾ ਕਰਤਾ ਸੀ, ਆਹ ਵਾਲਾ ਇਲਾਕਾ, ਆਹ ਤਰਨਤਾਰਨ ਦਾ ਖਿੱਤਾ ਸੂਬਾ ਸਰਹੰਦ ਨੇ ਵਿਹਲਾ ਕਰਤਾ ਸੀ। ਕੋਈ ਨੌਜਵਾਨ ਨਹੀਂ ਰਿਹਾ, ਕੋਈ ਭੈਣ ਨਹੀਂ ਰਹੀ ਜਿਹਦੀ ਇੱਜ਼ਤ ਨਾਲ ਲੁੱਟੀ ਹੋਵੇ। ਸੋ ਤਰਨਤਾਰਨ ਵਾਲੇ ਜਿੱਦਾਂ ਸੰਦੀਪ ਸੰਨੀ ਨੇ ਸੂਬਾ ਸਰਹੰਦ ਠੋਕਿਆ ਨਾ, ਉਦਾਂ ਤਰਨਤਾਰਨ ਵਾਲਿਆਂ ਨੇ ਦਿੱਲੀ ਠੋਕਣੀ, ਭਾਵੇਂ ਰਾਜਾ ਵੜਿੰਗ ਹੋਵੇ, ਭਾਵੇਂ ਭਗਵੰਤ ਮਾਨ ਹੋਵੇ, ਭਾਵੇਂ ਜਿਹੜਾ ਮਰਜ਼ੀ ਬਾਦਲ ਦਲੀਆ ਬੇਅਦਬੀਆਂ ਕਰਾਉਣ ਵਾਲੇ ਹੋਣ, ਭਾਵੇਂ ਝੂਠੀਆਂ ਸਹੁੰਆਂ ਖਾਣ ਵਾਲੇ ਹੋਣ, ਇਦਾਂ ਹੀ ਤਰਨਤਾਰਨ ਵਾਲੇ ਦਿੱਲੀ ਠੋਕਣਗੇ, ਕਿਉਂਕਿ ਇੱਥੇ ਤਰਨਤਾਰਨ ਵਾਲਿਆਂ ਨੇ ਝੱਲੇ ਆ ਤਸੀਹੇ, ਤਰਨਤਾਰਨ ਵਾਲਿਆਂ ਨੇ ਤਸ਼ੱਦਦ ਝੱਲਿਆ ਵਾ, ਤੇ ਉਹ ਤਸ਼ੱਦਦ ਦਾ ਬਦਲਾ ਸੰਦੀਪ ਸੰਨੀ ਨੇ ਲਿਆ। ਇਹਨਾਂ ਦੀਆਂ ਸਰਕਾਰਾਂ ਰਹੀਆਂ, ਇਹਨਾਂ ਨੇ 10-10 ਸਾਲ, 25-25 ਸਾਲ, ਇਹਨਾਂ ਨੇ 5-5 ਸਾਲ ਰਾਜ ਕੀਤਾ, ਕਿਸੇ ਨੇ ਠੋਕਿਆ ਨੂੰ? ਉਹਦਾ
ਉਦੋਂ ਕਹਿੰਦੇ ਫੀਤੀਆਂ ਬੜੀਆਂ ਲੱਗ ਜਾਂਦੀਆਂ ਸੀ ਨਾ ਉਦੋਂ, ਕਿਉਂਕਿ ਨੌਜਵਾਨ ਤੁਹਾਡੇ ਵਰਗਾ ਚੁੱਕਣਾ, ਕਿਸੇ ਨੂੰ ਮਾਰ ਖਪਾ ਦੋ, ਬਾਅਦ ਚ ਵੀ ਨਹੀਂ ਪਤਾ ਹੁੰਦਾ ਕਿ ਕਿਹੜੇ ਪਾਣੀਆਂ 'ਚ ਵਗ ਰਿਹਾ, ਕਿਉਂਕਿ ਉਹ ਪਾਣੀ ਵੀ ਇਸ ਟਾਈਮ ਦੇ ਉੱਤੇ ਜਿਹੜੀਆਂ ਨਹਿਰਾਂ ਸੀ ਉਹਦੇ ਵਿੱਚ ਹਜ਼ਾਰਾਂ ਹੀ ਲਾਸ਼ਾਂ ਜਿਹੜੀਆਂ ਤਰਦੀਆਂ ਫਿਰਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ। ਤੇ ਜੇ ਆਪਾਂ ਗੱਲ ਕਰੀਏ, ਫੀਤੀਆਂ ਬੜੀ ਛੇਤੀ ਲੱਗ ਜਾਂਦੀਆਂ ਸੀ, ਪ੍ਰਮੋਸ਼ਨਾਂ ਬੜੀ ਛੇਤੀ ਹੋ ਜਾਂਦੀਆਂ ਸੀ। ਇੱਕ ਅੱਧਾ ਮਾਰ ਦੋ, ਉਹਨੂੰ ਕਹਿ ਦੇਣਾ ਕਿ ਇਹ ਖਾੜਕੂ ਸੀ, ਹਨਾ, ਤੇ ਪ੍ਰਮੋਸ਼ਨ ਹੋ
ਇਹ ਫੀਤੀਆਂ ਕਿਹਨਾਂ ਨੇ ਲਾਈਆਂ? ਬਾਦਲ ਦਲੀਆਂ ਨੇ ਫੀਤੀਆਂ ਲਾਈਆਂ, ਜਿਹੜੇ ਅੱਜ ਤਰਨਤਾਰਨ ਵਾਲੇ ਉਹ ਪੰਥਕ ਬਣੇ।
ਰਾਜ ਕਾਂਗਰਸ ਦਾ ਸੀ ਉਦੋਂ।
ਤੇ ਜਦੋਂ ਬਾਦਲ ਦਲ ਦਾ ਰਾਜ ਸੀ ਉਦੋਂ ਵੀ ਫੀਤੀਆਂ ਲੱਗੀਆਂ।
ਕਾਂਗਰਸ ਦੀ ਤੁਸੀਂ ਗੱਲ ਕਿਉਂ ਨਹੀਂ ਕਰਦੇ? ਕਾਂਗਰਸ ਨਾਲ ਕਿਤੇ ਯਾਰੀ ਆ?
ਕਾਂਗਰਸ ਨੂੰ, ਰਾਜੇ ਵੜਿੰਗ ਨੂੰ ਤੇ ਪਹਿਲਾਂ ਠੋਕਤਾ ਆ, ਜੁੱਤੀ ਥੱਲੇ ਨੱਪਤਾ ਜਿਹੜਾ ਰਾਜਾ ਵੜਿੰਗ ਆ।
ਮੈਂ ਉਸ ਸਮੇਂ ਸਰਕਾਰ ਦੀ ਗੱਲ ਕਰਦਾ ਜਦੋਂ ਉਦੋਂ ਸਰਕਾਰ ਸੀ।
ਸਰਕਾਰਾਂ ਵੇਖੋ, ਪੰਜਾਬ ਨੂੰ ਕੌਣ ਖੁਸ਼ਹਾਲ ਚਾਹੁੰਦਾ ਵਾ? ਪੰਜਾਬ ਨੂੰ ਉਸ ਸਮੇਂ ਦੀ ਸਰਕਾਰ ਛੱਡੋ, ਅੱਜ ਦੀ ਖੁਸ਼ਹਾਲ ਚਾਹੁੰਦੀ। ਅੱਜ ਦੀ ਸਰਕਾਰ ਚਾਹੁੰਦੀ ਹੈ ਵੀ ਪੰਜਾਬ ਦਾ ਨੌਜਵਾਨ ਬਚੇ। ਅੱਜ ਦੀ ਸਰਕਾਰ ਚਾਹੁੰਦੀ ਕਿਤੇ ਵੀ ਪੰਜਾਬ ਦੇ ਨੌਜਵਾਨ ਅੰਮ੍ਰਿਤ ਛਕਣ? ਅੱਜ ਦੀ ਸਰਕਾਰ ਕਿਤੇ ਚਾਹੁੰਦੀ ਹੈ ਬਾਣੇ ਪਾਉਣ? ਅੰਮ੍ਰਿਤਪਾਲ ਦਾ ਕੀ ਕਸੂਰ ਸੀ? ਤੁਸੀਂ ਆਪ ਵੇਖੋ।
ਕੋਈ ਵੀ ਸਰਕਾਰ ਆਵੇ, ਪੰਜਾਬ ਹਮਾਇਤੀ ਨਹੀਂ ਗੀ।
ਪੰਜਾਬ ਹਮਾਇਤੀ ਜਿਹੜੀ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਆ ਉਹ ਨਹੀਂ ਆ। ਜਿੰਨੀ ਦੇਰ ਤੱਕ ਇੱਥੋਂ ਦੇ ਲੋਕਾਂ ਦੀ ਸਰਕਾਰ ਨਹੀਂ ਬਣਦੀ, ਜਿੰਨੀ ਦੇਰ ਤੱਕ ਇੱਥੋਂ ਦੇ ਲੋਕਾਂ ਦਾ ਖਿੱਤਾ ਉਹ ਆਪ ਨਹੀਂ ਰਾਜ ਕਰਦੇ। ਵੇਖੋ, ਭਾਈ ਅੰਮ੍ਰਿਤਪਾਲ ਆਇਆ, ਖਾਲਸਾ ਵਹੀਰ ਕੱਢੀ ਨਾ ਉਹਨੇ, ਉਹਨੇ ਨੌਜਵਾਨਾਂ ਦੇ ਦਾੜੇ ਰਖਾਏ, ਉਹਨੇ ਬਾਣੇ ਪਵਾਏ, ਦਮਾਲੇ ਲੋਕਾਂ ਨੇ ਬੰਨ੍ਹ ਲਏ, ਤਾਂ ਨੌਜਵਾਨਾਂ ਨੇ ਕੰਨਾਂ ਚੋਂ ਮੁੰਦਰਾਂ ਲਾਹ ਕੇ ਉਹ ਸੁੱਟਤੀਆਂ। ਜਿਨ੍ਹਾਂ ਨੌਜਵਾਨਾਂ ਨੂੰ ਮਰਿਆ ਸਮਝ ਲਿਆ ਵੀ ਜਿਹੜਾ ਨੌਜਵਾਨ ਤਰਨਤਾਰਨ ਦੇ ਇਲਾਕੇ 'ਚ, ਇਸ ਇਲਾਕੇ 'ਚ ਟੀਕਾ ਲਾਉਣ ਲੱਗ ਪੈਂਦਾ ਨਾ, ਮਾਵਾਂ ਸਮਝਦੀਆਂ ਵੀ ਸਾਡਾ ਪੁੱਤ ਮਰ ਗਿਆ ਵਾ। ਜੇ ਕਿਸੇ ਦੇ ਦੋ ਆ ਨਾ, ਜਿਹੜਾ ਚਿੱਟੇ ਤੇ ਲੱਗ ਗਿਆ ਉਹ ਕਹਿੰਦੀ ਇੱਕ ਹੀ ਆ ਮੇਰਾ। ਤੇ ਭਾਈ ਅੰਮ੍ਰਿਤਪਾਲ ਨੇ ਉਹ ਮਰਿਆ ਹੋਇਆਂ ਨੂੰ ਜਿਉਂਦਾ ਕੀਤਾ ਵਾ, ਤੇ ਉਹਦੇ ਕੋਲ ਕੋਈ ਤਾਕਤ ਨਹੀਂ, ਕੋਈ ਕੁਰਸੀ ਨਹੀਂ, ਤੇ ਇਹ ਕੁਰਸੀ ਨੇ ਕੀ ਕੀਤਾ ਵੀ ਉਹਨੂੰ ਚੁੱਕ ਕੇ NSA ਲਾਤੀ। ਸਾਡੀ ਲੜਾਈ MLA ਦੀ ਬਣਦੀ ਨਹੀਂ, ਸਾਡੀ ਲੜਾਈ MP ਬਣਦੀ ਥੋੜ੍ਹੀ ਸੀ, ਸਾਡੀ ਲੜਾਈ 2027 'ਚ ਸਰਕਾਰ ਬਣਾਉਣ ਦੀ ਥੋੜ੍ਹੀ ਸੀ। ਅਸੀਂ ਤੇ ਖਾਲਸਾ ਵਹੀਰ ਕੱਢਣ ਆਏ ਹਾਂ, ਅਸੀਂ ਤੇ ਨਸ਼ਾ ਬੰਦ ਕਰਨ ਆਏ ਹਾਂ, ਅਸੀਂ ਤੇ ਵੇਖੋ ਵੀ ਆਨੰਦਪੁਰ ਘਰ ਵਾਪਸੀ ਕਰਾਉਣ ਆਏ ਹਾਂ। ਪਰ ਇਹ ਤਖਤ, ਇਹ ਸਾਡੇ ਰਾਹ 'ਚ ਇਹਨੇ ਲੱਤ ਅੜਾਈ, ਇਹਨੇ ਰੁਕਾਵਟ ਬਣਿਆ, ਇਹਨੇ ਤਿੰਨ ਵਾਰੀ NSA ਲਾਤੀ, ਸਾਡੇ ਨੌਜਵਾਨ ਚੁੱਕ ਕੇ ਜੇਲ੍ਹਾਂ 'ਚ, ਕੋਈ ਅੰਮ੍ਰਿਤਸਰ ਜੇਲ੍ਹ 'ਚ ਆ, ਕੋਈ ਕਪੂਰਥਲੇ ਜੇਲ੍ਹ 'ਚ ਆ। ਹੁਣ ਪਹਿਲਾਂ ਤਖਤ ਖੋਹਣਾ ਏ, ਤਖਤ ਮੱਲਣਾ ਏ, ਤੇ ਲੜਾਈ ਫੇਰ ਉਹ ਰਹੂਗੀ, ਫੇਰ ਨਸ਼ੇ ਹੀ ਬੰਦ ਕਰਾਂਗੇ, ਫੇਰ ਖਾਲਸਾ ਵਹੀਰ ਹੀ ਕੱਢਾਂਗੇ, ਫੇਰ ਪੰਜਾਬ ਦੀ ਨੌਜਵਾਨੀ ਬਚਾਵਾਂਗੇ। ਵੇਖੋ, ਨਸ਼ਾ ਇਹੋ ਜਿਹੀ ਚੀਜ਼ ਆ, ਹਿੰਦੂ ਵੀ ਨਹੀਂ ਚਾਹੁੰਦਾ ਮੇਰਾ ਪੁੱਤ ਨਸ਼ੇ ਤੇ ਲੱਗੇ, ਈਸਾਈ ਵੀ ਨਹੀਂ ਚਾਹੁੰਦਾ ਮੇਰਾ ਪੁੱਤ ਨਸ਼ੇ ਤੇ ਲੱਗੇ। ਕਿਹੜਾ ਧਰਮ ਆ ਜਿਹੜਾ ਚਾਹੁੰਦਾ ਨਸ਼ੇ ਤੇ ਲੱਗੇ? ਇਸ ਕਰਕੇ ਸਾਰੇ ਧਰਮਾਂ ਨੇ ਇਸ ਵਾਰ ਤਹੱਈਆ ਕਰ ਲਿਆ ਵਾ ਵੀ ਵੋਟ ਭਾਈ ਮਨਦੀਪ ਸਿੰਘ ਨੂੰ ਪਾਉਣੀ ਆ, ਦਿੱਲੀ ਨੂੰ ਵੋਟ ਨਹੀਂ ਪਾਉਣੀ, ਵੋਟ ਪੰਥ ਨੂੰ ਪਾਉਣੀ ਆ। ਵੇਖਿਓ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਇੱਕ ਤਰਫਾ ਮੁਕਾਬਲਾ ਹੋਊਗਾ। ਇਹਨਾਂ ਨੇ ਬੜਾ ਕੁਝ ਕਰਨਾ। ਕੱਲ੍ਹ ਇੱਕ ਪਿੰਡ 'ਚ ਗਏ, ਕਹਿੰਦੇ ਹਰਮੀਤ ਸੰਧੂ ਨੇ 20 ਲੱਖ ਦਾ ਚੈੱਕ ਦਿੱਤਾ ਏ, ਕਹਿੰਦੇ 30 ਲੱਖ ਦਾ ਹੋਰ ਲੈ ਜਾ। ਹੋਰ ਪਿੰਡਾਂ ਵਾਲਿਆਂ ਨੂੰ ਚੈੱਕ ਵੰਡਣ ਦੇ ਆ, ਕਈ ਕੁਝ ਕਰਨ ਦੇ।
ਵੋਟਾਂ ਬਣ ਗਈਆਂ ਨਾ?
ਵੋਟਾਂ ਨਹੀਂ ਬਣੀਆਂ। ਜਿਨ੍ਹਾਂ ਨੂੰ ਚੈੱਕ ਦਿੱਤਾ ਸੀ ਉਹਨਾਂ ਦੇ ਘਰੇ ਗਏ, ਕਹਿੰਦੇ ਅੰਦਰੋਂ ਬਟਨ ਤੁਹਾਡਾ ਹੀ ਦੱਬਾਂਗੇ। ਮੈਂ ਕਿਹਾ ਲਓ, ਸਰਕਾਰ ਦਾ ਪੈਸਾ ਨਹੀਂ ਹੈ ਇਹ, ਹਰਮੀਤ ਸੰਧੂ ਦਾ ਨਹੀਂ, ਇਹ ਸਾਡਾ ਹੀ ਹੈ।
ਇੱਕ ਵਾਰੀ ਤੁਹਾਡੀ ਗੱਲ ਰੁਕ ਗਈ ਹੈ ਤਾਂ ਕੇਜਰੀਵਾਲ ਨੇ ਵੀ ਕਿਹਾ ਸੀ ਕਿ ਪੈਸੇ ਜਿੱਧਰੋਂ ਮਰਜ਼ੀ ਲੈ ਲਓ, ਵੋਟਾਂ ਇੱਧਰ ਆਮ ਆਦਮੀ ਪਾਰਟੀ ਨੂੰ ਪਾ ਦਿਓ। ਸੁਣੀ ਸੀ ਗੱਲ ਤੁਸੀਂ ਵੀ? ਉਹ ਤੁਸੀਂ ਕਹਿ ਰਹੇ ਹੁਣ ਕਿ ਪੈਸੇ ਜਿੱਧਰੋਂ ਮਰਜ਼ੀ ਲੈ ਲਓ ਤੇ ਵੋਟਾਂ ਕਿਹਨੂੰ?
ਉਹ ਪੈਸਾ ਸਰਕਾਰ ਦਾ ਥੋੜੀ ਆ, ਪੈਸਾ ਤੇ ਪੰਥ ਦਾ ਏ, ਪੈਸਾ ਲੋਕਾਂ ਦਾ ਏ, ਪੈਸਾ ਪੰਜਾਬ ਦਾ ਏ। ਮੈਂ ਕਹਿੰਦਾ ਲਓ ਸਰਕਾਰ ਤੋਂ ਜਿੰਨਾ ਪੈਸਾ ਦਿੰਦੀ ਆ, ਪਰ ਤਰਨਤਾਰਨ ਦੀ ਵੋਟ ਇਹੋ ਜਿਹੀ ਥੋੜਾ ਵਾ ਜਿਹੜੀ ਪੈਸੇ ਨਾਲ ਜਿੱਤ ਲਾਂਗੇ। ਤਰਨਤਾਰਨ ਦੀ ਵੋਟ ਇਹੋ ਜਿਹੀ ਥੋੜੀ ਆ ਜਿਹੜੀ ਸ਼ਰਾਬ ਦੀ ਬੋਤਲ ਤੇ ਵਿਕ ਜੂਗੀ। ਤਰਨਤਾਰਨ ਦੀ ਵੋਟ ਮਝੈਲ ਆ, ਭਾਵੇਂ ਕੁੱਲੀ ਵਾਲਾ ਮਝੈਲ ਆ ਨਾ, ਜਿਹਦੀ ਛੱਤ ਡਿੱਗੀ ਆ, ਉਹ ਵੀ ਅਣਖੀ ਆ, ਉਹ ਵੀ ਜ਼ਮੀਰ ਵਾਲਾ, ਕਹਿੰਦਾ ਆਪਦੀ ਮਰਜ਼ੀ ਨਾਲ ਖੜੂੰਗਾ ਜਿਹਦੇ ਨਾਲ ਖੜਨਾ, ਹਿੱਕ ਡਾਹ ਕੇ ਖੜਦੇ ਆ। ਸੋ ਵੇਖਿਓ ਤਰਨਤਾਰਨ ਇੱਕ ਤਰਫਾ ਮੁਕਾਬਲਾ ਜੀ। ਮਨਦੀਪ ਸਿੰਘ ਸੰਨੀ, ਮੈਂ ਨਾ ਅੱਜ ਜਿਹੜਾ ਜਾਹੋ ਜਲਾਲ ਨਿਕਲਿਆ, ਅੱਜ ਜਿਹੜਾ ਕਾਫਲਾ ਨਿਕਲਿਆ, ਇਹ ਫਤਿਹ ਦਾ ਕਾਫਲਾ ਹੀ, ਇਹਨੂੰ ਤੁਸੀਂ ਕਾਗਜ਼ ਭਰਨ ਵਾਲਾ ਕਾਫਲਾ ਨਾ ਸਮਝੋ। ਅਸੀਂ ਅੱਜ ਐਲਾਨ ਕਰਦੇ ਹਾਂ ਵੀ ਸਾਡੀ ਫਤਿਹ ਹੋ ਗਈ ਹੈ।
ਅੱਛਾ, ਹੁਣੇ ਥੋੜੀ ਦੇਰ ਪਹਿਲਾਂ ਵੀਰ ਕੋਮਲਪ੍ਰੀਤ ਸਿੰਘ ਇੱਥੇ ਪਹੁੰਚੇ ਸੀ। ਉਹ ਡਾਕਟਰ ਸੋਹਲ ਜਿਹੜੇ ਪਹਿਲੋਂ MLA ਰਹੇ ਇੱਥੇ, MLA ਸਾਹਿਬਾਨ ਸੀ ਨਾ, ਉਹਨਾਂ ਦੇ ਭਣੇਵੇਂ ਸੀ। ਉਹ ਕਹਿੰਦੇ ਸਾਡੀ ਭਮੱਕੜਾਂ ਦੀ ਸਾਰ ਨਹੀਂ ਲੈਂਦਾ ਕੋਈ ਵੀ। ਉਹ ਕਹਿੰਦੇ ਬਾਹਰੋਂ ਉਮੀਦਵਾਰ ਦੇ ਦਿੱਤਾ ਵਾ ਤੇ ਉਹਨਾਂ ਆਜ਼ਾਦ ਉਮੀਦਵਾਰ ਅੱਜ ਦਾਖਲ ਕਰਾਤੇ ਆ ਤੇ ਇੱਥੋਂ ਤੱਕ ਉਹ ਸਹੁੰ ਵੀ ਖਾ ਗਏ ਆ ਕਿ ਮੈਂ ਕਾਗਜ਼ ਵਾਪਸ ਨਹੀਂ ਲਊਂਗਾ, ਸੀਟ ਜ਼ਰੂਰ ਜਿੱਤੂੰਗਾ ਇੱਥੋਂ ਦੀ, ਤੇ ਕਹਿੰਦੇ ਕਿ ਸੀਟ ਜਿੱਤ ਕੇ ਤੇ ਫਿਰ ਮੈਂ ਪਾਰਟੀ ਦੀ ਝੋਲੀ 'ਚ ਹੀ ਪਾਊਂਗਾ। ਬਾਗੀ ਇਸ ਟਾਈਮ ਦੇ ਉੱਤੇ ਕੀ ਲੱਗਦਾ ਤੁਸੀਂ, ਇਦਾਂ ਦੀਆਂ ਜਦੋਂ ਗੱਲਾਂ ਪਾਰਟੀ ਚੋਂ ਨਿਕਲਦੀਆਂ ਹੋਣ, ਉਮੀਦਵਾਰ ਬਾਹਰੋਂ ਕਹਿੰਦੇ ਮਿਲ ਗਿਆ ਸਾਨੂੰ?
ਉਹ ਦੇਖੋ ਜੀ, ਇਹਨਾਂ ਨੇ ਜਿਹੜੇ ਦਰੀਆਂ ਝਾੜਦੇ ਰਹੇ, ਕਹਿੰਦੇ ਸੀ ਉਹ ਅੱਗੇ ਆਉਣਗੇ, ਜਿਨ੍ਹਾਂ ਨੂੰ ਭਮੱਕੜ ਕਿਹਾ ਜਾਂਦਾ ਸੀ, ਅੱਜ ਇਹਨਾਂ ਨੇ ਉਹ ਭਮੱਕੜ ਮਾਰੇ ਆ, ਉਹਨਾਂ ਦੀ ਸਾਰ ਨਹੀਂ ਲਈ। ਅੱਜ ਇਹਨਾਂ ਨੇ ਭਮੱਕੜਾਂ ਲਈ ਬੱਤੀ ਬੰਦ ਕਰਤੀ, ਬਲਬ ਬੰਦ ਕਰਤਾ, ਭਮੱਕੜ ਦੀਂਹਦੇ ਨਹੀਂ ਕਿੱਥੇ ਆ। ਸੋ ਵੇਖੋ ਵੀ ਉਹਨਾਂ ਸਾਰਿਆਂ ਨੇ ਵੋਟ ਵੀ ਪੰਥ ਨੂੰ ਪਾਉਣੀ ਆ। ਵੱਡੇ ਵੱਡੇ ਭਮੱਕੜਾਂ ਨੇ ਆ ਕੇ ਕਿਹਾ ਵੀ ਅਸੀਂ ਖਾਲਸਾ ਪੰਥ ਨੂੰ ਵੋਟ ਪਾਉਣੀ ਆ ਕਿਉਂਕਿ ਸਾਡੀ ਸਾਰ ਨਹੀਂ ਲਈ ਗਈ। ਜਦੋਂ ਗਦਾਰੀ ਕੀਤੀ ਜਾਵੇ ਨਾ ਆਪਣੇ ਲੋਕਾਂ ਨਾਲ, ਤੁਹਾਡਾ ਕੋਈ ਸੱਜਣ ਹੋਵੇ, ਤੁਸੀਂ ਉਹਦੇ ਨਾਲ ਕਰੋ ਗਦਾਰੀ, ਤੁਹਾਡੇ ਨਾਲ ਕਿੱਦਾਂ ਖੜ ਜੂਗਾ? ਆਮ ਆਦਮੀ ਪਾਰਟੀ ਦੀ ਵੋਟ ਵੀ ਪੰਥ ਨੂੰ ਪੈ ਜਾਣੀ ਜੇ ਇਸ ਵਾਰ। ਜਿਹੜੇ ਪੁਰਾਣੇ ਆ, ਜਿਹੜੇ ਦਰੀਆਂ ਝਾੜਨ ਵਾਲੇ ਸੀ, ਜਿਹੜੇ ਭਮੱਕੜ ਆ, ਤੇ ਮੈਂ ਅੱਜ ਕੀ ਨਾਂ ਲਿਆ ਉਹਦਾ ਵੀਰ ਦਾ, ਕੋਮਲ, ਕੋਮਲ ਨੂੰ ਕਹਿੰਦਾ ਵੀ ਓਏ, ਕੋਮਲ ਨੂੰ ਕਹਿੰਦਾ ਵੀ ਤੂੰ ਯਾਰ ਦਿਮਾਗ ਖਰਾਬ ਆ ਤੇਰਾ, ਤੂੰ ਫਿਰ ਸੀਟ ਇਹਨਾਂ ਨੂੰ ਦੇਣੀ ਆ। ਤੂੰ ਲੜ, ਤੇਰਾ ਹੱਕ ਆ, ਆਜ਼ਾਦ ਲੜ, ਪਰ ਕਿੱਡੀ ਲੱਖ ਦੀ ਲਾਹਨਤ ਆ ਜੇ ਤੂੰ ਫਿਰ ਇਹਨਾਂ ਦੀ ਝੋਲੀ 'ਚ ਸੀਟ ਪਾਵੇਂ। ਤੂੰ ਆਪ ਜੇ ਬਾਗੀ ਹੋ ਗਿਆ ਤੇ ਫਿਰ ਬਾਗੀਆਂ ਵਾਂਗੂ ਸੂਰਮੇ ਬਾਗੀ ਰਹਿੰਦੇ, ਜਾਂ ਬਾਗੀ ਜਾਂ ਬਾਦਸ਼ਾਹ। ਫਿਰ ਤੂੰ ਇਹ ਵੇਖੋ ਵੀ ਭਮੱਕੜਾਂ ਦੀ ਇਹਨਾਂ ਨੇ ਸਾਰ ਨਹੀਂ ਲਈ, ਤੇ ਭਮੱਕੜ ਇਸ ਵਾਰ ਕਹਿੰਦੇ ਆ ਵੀ ਪੰਥ ਨੂੰ ਜਿਤਾਉਣਾ ਵਾ, ਕਿਉਂਕਿ ਜਿਹੜੀਆਂ ਮਿਸਲਾਂ ਸੀ ਉਹ ਇਕੱਠੀਆਂ ਹੋਣੀਆਂ ਵਾ। ਹੁਣ ਮਿਸਲਾਂ ਜਦੋਂ ਇਕੱਠੀਆਂ ਹੋ ਗਈਆਂ ਤੇ ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ, ਉਦੋਂ ਸ਼ੇਰੇ ਪੰਜਾਬ ਦਾ ਖਿਤਾਬ ਆ ਗਿਆ। ਮਨਦੀਪ ਸਿੰਘ ਸੰਨੀ ਮੈਂ ਕਹਿੰਦਾ ਕਰਮਾਂ ਵਾਲਾ, ਭਾਗਾਂ ਵਾਲਾ ਮੁੰਡਾ, ਉਹ ਨੌਜਵਾਨ ਚੜ੍ਹਦੀ ਕਲਾ ਵਾਲਾ, ਜਿਹਨੇ ਪੰਥ ਇਕੱਠਾ ਕਰਤਾ ਸਾਰੀਆਂ ਪਾਰਟੀਆਂ।
ਜਿਹੜੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੀਆਂ।
ਕਈ ਸਾਲਾਂ ਤੋਂ ਰਜਿੰਦਰ ਸਿੰਘ ਸਟੇਜਾਂ ਤੇ ਸੁਣਦੇ ਆ ਰਹੇ ਸੀ। ਵੈਸੇ ਇੱਕ ਸਟੇਜ ਤੋਂ ਕੋਈ ਉਤਰਦਾ ਸੀ ਨਾ, ਕੇਵਲ ਹੋਕਾ ਜ਼ਰੂਰ ਦਿੰਦਾ ਸੀ ਕਿ ਪੰਥ ਇਕੱਠਾ ਹੋਵੇ। ਦੂਜੀ ਸਟੇਜ ਤੇ ਦੂਜਾ ਹੋਕਾ ਦਿੰਦਾ ਕਿ ਪੰਥ ਇਕੱਠਾ ਹੋਵੇ। ਇੱਕ ਥਾਂ ਕਿਤੇ ਵੀ ਨਹੀਂ ਇਕੱਠੇ ਬੈਠੇ ਵੇਖਿਆ, ਪਰ ਅੱਜ ਉਹਦੀ ਤਸਵੀਰ ਨਾਲ ਸਕੂਨ ਦਿੰਦੀ ਆ ਕਿ ਸਾਰੇ ਇਕੱਠੇ ਆ। ਇਸ ਟਾਈਮ ਇੱਕ ਧੜਾ ਕੇਵਲ ਸੁਖਬੀਰ ਸਿੰਘ ਬਾਦਲ ਉਹਨਾਂ ਪਹਿਲੋਂ ਉਮੀਦਵਾਰ ਦੇ ਦਿੱਤਾ ਸੀ। ਸ਼ਾਇਦ ਜੋ ਪਹਿਲੋਂ ਉਮੀਦਵਾਰ ਨਾ ਦਿੱਤਾ ਹੁੰਦਾ ਤੇ ਉਹ ਵੀ ਤੁਹਾਡੇ ਨਾਲ ਖੜੋਤੇ ਹੁੰਦੇ ਇਸ ਟਾਈਮ।
ਨਹੀਂ, ਉਹਨਾਂ ਨਹੀਂ ਖੜਨਾ ਜੀ। ਜਿਹੜੇ ਗੁਰੂ ਗ੍ਰੰਥ ਨਾਲ ਨਹੀਂ ਖੜੇ, ਜਿਹੜੇ ਪੰਥ ਨਾਲ ਨਹੀਂ ਖੜੇ, ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਵਾਤੀ, ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ, ਜਿਨ੍ਹਾਂ ਨੇ ਆਪਣੇ ਸਿੱਖਾਂ ਦੇ ਗੋਲੀਆਂ ਮਰਾਈਆਂ, ਬਹਿਬਲ ਕਲਾਂ ਯਾਦ ਜੇ, ਕੋਟਕਪੂਰਾ ਯਾਦ ਆ, ਭੁੱਲਿਆ ਥੋੜਾ ਸਾਨੂੰ, ਉਹ ਕਿੱਥੋਂ ਖੜ ਜਾਣਗੇ? ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਆਪਣੀਆਂ ਵੋਟਾਂ ਬਦਲੇ ਮਾਫੀ ਦਵਾਤੀ, ਉਹ ਤੇ ਗੁਰੂ ਗ੍ਰੰਥ ਸਭ ਤੋਂ ਉੱਤੇ ਆ, ਪੰਥ ਥੱਲੇ ਆ। ਉਹ ਗੁਰੂ ਗ੍ਰੰਥ ਨਾਲ ਨਹੀਂ ਖੜੇ, ਉਹ ਪੰਥ ਨਾਲ ਨਹੀਂ ਖੜਨਗੇ।
ਉਹਨਾਂ ਉਮੀਦਵਾਰ ਤੁਹਾਡੇ ਤੋਂ ਬਹੁਤ ਸਮਾਂ ਪਹਿਲਾਂ ਦੇ ਦਿੱਤਾ ਸੀ ਨਾ, ਉਹਨਾਂ ਵੀ ਇੱਕ ਪੰਥਕ ਉਮੀਦਵਾਰ, ਧਰਮੀ ਫੌਜੀ ਦਾ ਪਰਿਵਾਰ, ਉਹ ਉਮੀਦਵਾਰ ਜਿਹੜਾ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚ।
ਤਾਂ ਧਰਮੀ ਫੌਜੀ ਦੇ ਪਰਿਵਾਰ ਨੂੰ ਇਹ ਨਹੀਂ ਪਤਾ ਵੀ ਬਾਦਲ ਦਲੀਏ ਕੌਣ ਆ? ਧਰਮੀ ਫੌਜੀ ਦੇ ਪਰਿਵਾਰ ਨੂੰ ਇਹ ਨਹੀਂ ਪਤਾ ਵੀ ਬਹਿਬਲ ਕਲਾਂ ਗੋਲੀकांਡ ਹੋਇਆ ਸੀ? ਧਰਮੀ ਫੌਜੀ ਦੇ ਪਰਿਵਾਰ ਨੂੰ ਕੋਟਕਪੂਰਾ ਨਹੀਂ ਚੇਤੇ? ਧਰਮੀ ਫੌਜੀ ਦੇ ਪਰਿਵਾਰ ਨੂੰ ਇਹ ਨਹੀਂ ਚੇਤੇ ਵੀ ਅਕਾਲ ਤਖਤ ਤੇ ਗਲਤੀਆਂ ਮੰਨ ਕੇ ਬਾਹਰ ਆ ਕੇ ਮੁੱਕਰ ਗਏ? ਕੀ ਗੱਲ, ਧਰਮੀ ਫੌਜੀ ਕਿਹੜਾ ਪੰਥਕ ਆ ਵੀ ਜਿਹਨੇ ਬੰਦਾ ਗੁਰੂ ਗ੍ਰੰਥ ਦੇ ਦੋਸ਼ੀਆਂ ਨਾਲ ਖੜ ਗਿਆ, ਜਿਹੜਾ ਬੇਅਦਬੀਆਂ ਦੇ ਦੋਸ਼ੀਆਂ ਨਾਲ ਖੜ ਗਿਆ, ਜਿਹੜਾ ਉਹਨਾਂ ਬੰਦਿਆਂ ਦੇ ਨਾਲ ਜਾ ਕੇ ਖੜ ਗਿਆ ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਸੀ, ਉਹਨੂੰ ਤੁਸੀਂ ਪੰਥਕ ਕਹਿੰਦੇ ਜੇ? ਮੈਂ ਉਹਨੂੰ ਪੰਥਕ ਨਹੀਂ ਮੰਨਦਾ। ਜੇ ਉਹ ਪੰਥਕ ਆ ਤੇ ਅੱਜ ਬਾਗੀ ਹੋ ਜਾਣ, ਬਾਗੀ ਸੀਟ ਲੜ ਲੈਣ। ਅੱਜ ਸੁਖਵਿੰਦਰ ਕੌਰ ਕਵੇ ਵੀ ਮੈਂ ਆਜ਼ਾਦ ਸੀਟ ਲੜਦੀ ਆ, ਮੈਂ ਆਪਦੀ ਪਾਰਟੀ ਦਾ ਨੁਮਾਇੰਦਾ ਹੋਣ ਤੇ ਕਹਿੰਦਾ ਵੀ ਅਸੀਂ ਭਾਈ ਮਨਦੀਪ ਸਿੰਘ ਨੂੰ ਬਹਾਲਾਂਗੇ, ਅਸੀਂ ਉਹਦੇ ਨਾਲ ਖੜ ਜੰਨੇ ਜਾ ਕੇ।
ਜੇ ਬੀਬੀ ਜੀ ਕਹਿਣਗੇ ਮੈਂ ਆਜ਼ਾਦ ਹੋ ਜਾਂਦੀ ਆ ਤੇ ਮਨਦੀਪ ਸਿੰਘ ਨੂੰ ਪਿੱਛੇ ਕਰ ਲਓਗੇ?
ਮਨਦੀਪ ਸਿੰਘ ਨੂੰ ਪਿੱਛੇ ਕਰ ਲਾਂਗੇ, ਬੀਬੀ ਜੀ ਦੇ ਨਾਲ ਜਾ ਕੇ ਖੜ ਜਾਂਗੇ। ਉਹ ਹੋਣ ਆਜ਼ਾਦ, ਉਹ ਬਾਦਲ ਦਲੀਆਂ ਨੂੰ ਲੱਤ ਮਾਰਨ, ਜਿੱਦਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੇ ਸਰਹੰਦ ਦੀ ਕਚਹਿਰੀ 'ਚ ਪੈਰ ਮਾਰਿਆ ਹੈ ਨਾ, ਦਿੱਲੀ ਦੇ ਤਖਤ ਨੂੰ ਲੱਤ ਵਿਖਾਈ, ਪੈਰ ਵਿਖਾਇਆ, ਉਹਨਾਂ ਕਿਹਾ ਨਹੀਂ ਚਾਹੀਦਾ। ਅੱਜ ਸੁਖਵਿੰਦਰ ਕੌਰ ਬਾਗੀ ਹੋਵੇ, ਜਿਹੜੇ ਦੋਸ਼ੀ ਬੇਅਦਬੀਆਂ ਦੇ, ਜਿਨ੍ਹਾਂ ਨੇ ਪੰਥ ਨਾਲ ਧਰੋਹ ਕਮਾਇਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਨਾਲ ਧਰੋਹ ਕਮਾਇਆ, ਸੁਖਵਿੰਦਰ ਕੌਰ ਮਾਰੇ ਉਹਨਾਂ ਨੂੰ ਲੱਤ, ਅਸੀਂ ਮਨਦੀਪ ਸਿੰਘ ਨੂੰ ਬਹਾ ਕੇ ਉਹਦੇ ਨਾਲ ਖੜਦੇ ਹਾਂ।
ਲਾਸਟ ਦੇ ਵਿੱਚ ਦੱਸ ਦਿਓ ਕਿ ਫਿਰ ਉਸੇ ਗੱਲ ਤੇ ਮੈਂ ਆਉਂਗਾ, ਇਹ ਜਿਹੜਾ ਪਿਆਰ ਸਤਿਕਾਰ ਮਿਲ ਰਿਹਾ, ਕੀ ਇਹ ਵੋਟਾਂ ਦੇ ਵਿੱਚ ਕਨਵਰਟ ਹੋਊਗਾ, ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ, ਕਨਵਰਟ ਹੋਊਗਾ। ਇਹ ਚੜ੍ਹਦੀ ਕਲਾ ਹੀ ਹੋ ਜਾਣੀ ਇਹ ਵੋਟਾਂ ਵਾਟਾਂ ਤੋਂ ਬਿਨਾਂ। ਖਾਲਸਾ ਰਾਜ ਦੀ ਵੇਖੋ ਵੀ ਇਹ ਤੁਸੀਂ ਲਾ ਲਓ ਵੀ ਖਾਲਸਾ ਰਾਜ ਬਣ ਗਿਆ ਜੀ। ਨੀਂਹ ਰੱਖ ਰਹੇ ਆ ਜੀ, ਨੀਂਹ ਰੱਖੀ ਜਾ ਰਹੀ ਹੈ, ਚੜ੍ਹਦੀਆਂ ਕਲਾ ਹੋ ਰਹੀਆਂ, ਮਹਿਲ ਬਣਨਾ ਹੁਣ। ਹੁਣ ਤੇ ਬਸ ਮੈਂ ਤੁਹਾਨੂੰ ਦੱਸਿਆ ਵਾ ਵੀ ਅੱਜ ਲੱਗਦਾ ਨਹੀਂ ਵੀ ਅੱਜ ਦਾ ਪੰਜਾਬ ਆ, ਅੱਜ ਲੱਗਦਾ ਨਹੀਂ ਵੀ ਇਹ ਉਹ ਪੰਜਾਬ ਜਿਹਨੂੰ ਉੜਤਾ ਪੰਜਾਬ ਕਹਿੰਦੇ ਆ, ਅੱਜ ਲੱਗਦਾ ਨਹੀਂ ਵੀ ਇਹ ਉਹ ਨੌਜਵਾਨੀ ਜਿਨ੍ਹਾਂ ਨੂੰ ਨਸ਼ੇੜੀ ਕਹਿੰਦੇ ਆ, ਅੱਜ ਨਹੀਂ ਹੀ ਲੱਗਦਾ ਵੀ ਇੱਥੇ ਚਿੱਟਾ ਵਿਕਦਾ ਹੋਊਗਾ, ਅੱਜ ਲੱਗਦਾ ਵੀ ਇੱਥੇ ਗੁਰੂ ਗ੍ਰੰਥ, ਇੱਥੇ ਨਿਤਨੇਮ ਹੁੰਦਾ ਹੋਊਗਾ, ਅੱਜ ਲੱਗਦਾ ਵੀ ਇਹ ਰਹਿਰਾਸ ਪੜ੍ਹਨ ਵਾਲੇ ਨੌਜਵਾਨ ਆ, ਅੱਜ ਲੱਗਦਾ ਵੀ ਇਹ ਜਪਜੀ ਪੜ੍ਹਨ ਵਾਲੇ ਨੌਜਵਾਨ ਆ, ਅੱਜ ਲੱਗਦਾ ਵੀ ਇਹ ਉਹ ਸਿੱਖ ਆ ਜਿਨ੍ਹਾਂ ਸਿੱਖਾਂ ਨੂੰ ਕਿਹਾ ਗਿਆ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਏ। ਅੱਜ ਲੱਗਦਾ ਵੀ ਇਹ ਨਾਮ ਧਿਆਉਣ ਵਾਲੇ ਆ। ਅੱਜ ਲੱਗਦਾ ਸੀ ਵੀ ਇਹ ਬੰਦਗੀ ਵਾਲੀਆਂ ਰੂਹਾਂ ਵਾ। ਅੱਜ ਜਾਹੋ ਜਲਾਲ ਕੁਝ ਹੋਰ ਹੀ, ਅੱਜ ਦਾ ਪੰਜਾਬ ਕੁਝ ਹੋਰ ਹੀ, ਅੱਜ ਦਾ ਤਰਨਤਾਰਨ ਕੁਝ ਹੋਰ ਹੀ। ਅੱਜ ਦਾ ਜਿਹੜਾ ਤਰਨਤਾਰਨ ਉਹ ਖਾਲਸਾ ਰਾਜ ਹੀ, ਅੱਜ ਦਾ ਤਰਨਤਾਰਨ ਮਹਾਰਾਜਾ ਰਣਜੀਤ ਸਿੰਘ ਦਾ ਖਿੱਤਾ ਹੀ, ਅੱਜ ਦਾ ਤਰਨਤਾਰਨ ਚੜ੍ਹਦੀ ਕਲਾ ਵਾਲਾ ਸੀ। ਅੱਜ ਦੇ ਤਰਨਤਾਰਨ ਨੂੰ ਆਪਾਂ ਉਹ ਤਰਨਤਾਰਨ, ਉਹ ਪੰਜਾਬ ਨਹੀਂ ਕਹਿ ਸਕਦੇ ਜਿਹੜਾ ਦਿੱਲੀ ਸਾਬਤ ਕਰਦੀ ਆ। ਜੋ ਦਿੱਲੀ ਪੰਜਾਬ ਤੇ ਦੂਸ਼ਣ ਲਾਉਂਦੀ ਆ, ਅੱਜ ਵਾਲਾ ਪੰਜਾਬ ਉਹ ਪੰਜਾਬ ਨਹੀਂ ਰਿਹਾ, ਚੜ੍ਹਦੀ ਕਲਾ ਹੋ ਗਈ ਆ ਜੀ।
ਰਜਿੰਦਰ, ਕੁਝ ਦਿਨ ਪਹਿਲੋਂ ਤੁਹਾਡੀ ਵੀ ਕੁਝ ਦੌੜ ਭੱਜ ਚੱਲ ਰਹੀ ਸੀ, ਸਿਰੋਂ ਚੁੱਕ ਲਓ ਸਾਨੂੰ ਇੱਕ ਵਾਰੀ। ਦੌੜ ਭੱਜ ਤੁਹਾਡੇ ਵੀ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗੀਆਂ ਸੀ, ਤੁਹਾਡੀ ਛਾਣਬੀਣ ਹੋਈ, ਕੁਝ ਲੱਭਾ, ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਬਚਾਅ ਹੋ ਗਿਆ?
ਗੱਡੀ ਫੋਲੀ ਗਈ ਜੀ ਮੇਰੀ ਆ ਕੇ, ਮੈਂ ਗੱਡੀ 'ਚ ਨਹੀਂ ਸੀ।
ਕਾਰਨ
ਕਾਰਨ ਨਹੀਂ ਦੱਸਿਆ ਗਿਆ। ਮੁੰਡਾ ਕਹਿੰਦਾ ਵੀ ਮੇਰੀ ਗੱਡੀ ਨਹੀਂ ਆ। ਕਹਿੰਦੇ ਕਿਹਦੀ ਗੱਡੀ ਹੈ? ਉਹ ਕਹਿੰਦੇ ਰਜਿੰਦਰ ਦੀ ਗੱਡੀ, ਸਾਨੂੰ ਪਤਾ ਸੀ ਫੋਲਣੀ। ਉਹ ਕਹਿੰਦਾ ਫੋਲ ਲਾ। ਤੇ ਮੈਨੂੰ ਲੱਗਦਾ ਸੀ ਵੀ ਅਸੀਂ ਨਾ ਗੱਡੀ ਇੱਦਾਂ ਡੱਕ ਛੱਡਦੇ ਤੇ ਸ਼ਾਇਦ ਇਹਨਾਂ ਨੇ ਕੋਈ ਚਾਲ ਖੇਡੀ ਹੋਵੇ। ਮੇਰੇ ਨਾਲ ਫੋਨ ਤੇ ਗੱਲ ਹੋਈ, ਪਰ ਇਹਨਾਂ ਨੂੰ ਗੱਡੀ 'ਚੋਂ ਕੁਝ ਨਹੀਂ ਲੱਭਾ। ਬਾਅਦ ਦੇ ਵਿੱਚ ਅਸੀਂ ਕੈਂਪ ਦਾ ਸਮਾਨ ਲੈਣ ਲਈ ਸੇਵਾ ਤੇ ਪੱਟੀ ਵਾਲੀ ਸਾਈਡ ਜਾਂਦੇ ਹਾਂ, ਸਾਡੇ ਪਿੱਛੇ ਦੋ ਸਕਾਰਪੀਓ ਗੱਡੀਆਂ ਪੁਲਿਸ ਦੀਆਂ ਲੱਗਦੀਆਂ। ਮੁੰਡਾ ਗੱਡੀ ਭਜਾਉਂਦਾ ਪਿੰਡਾਂ ਦੇ ਵਿੱਚ ਦੀ ਜਾ ਜੂ ਕੇ ਅਸੀਂ ਨਿਕਲਦੇ ਹਾਂ ਤੇ ਵੇਖੋ ਪੁਲਿਸ ਦੀਆਂ। ਹਾਂਜੀ, ਤੇ ਵੇਖੋ ਕੀਤਾ ਕੀ, ਅਸੀਂ ਸੇਵਾ ਕੀਤੀ। ਅਸੀਂ ਕੀ ਕੀਤਾ ਵਾ? ਹੜ੍ਹਾਂ 'ਚ ਸੇਵਾ ਕੀਤੀ, ਰਾਸ਼ਨ ਵੰਡਿਆ, ਖੰਡ ਪੱਤੀ ਵੰਡੀ, ਪੈਲੀ ਕਰਾ ਰਹੇ ਹਾਂ, ਬੰਨ ਬੰਨ ਰਹੇ ਹਾਂ। ਤੇ ਵੇਖੋ ਇਹੋ ਚੁੱਭਦਾ ਵਾ, ਜੇ ਆਪ ਤੁਸੀਂ ਨਹੀਂ ਕਰਨਾ ਤੇ ਪੰਜਾਬ ਦੇ ਲੋਕ ਪੈਲੀਆਂ ਦਰਿਆ ਬਣ ਗਈਆਂ ਕਿਸਾਨ ਲਈ। ਦੀਪ ਸਿੱਧੂ ਕਹਿੰਦਾ ਵੀ ਖੇਤੀ ਲਾਹੇਵੰਦ, ਹੋਰ ਕੁਝ ਹੈਗਾ ਹੀ ਨਹੀਂ ਲਾਹੇਵੰਦ ਸਾਡੇ ਲਈ, ਹੋਰ ਕੋਈ ਨੌਕਰੀ ਨਾ ਸਾਡੇ ਕੋਲ ਧੰਦਾ, ਤੇ ਜੇ ਅਸੀਂ ਉਹਨਾਂ ਦੀਆਂ ਜ਼ਮੀਨਾਂ ਬਚਾ ਦਾਂਗੇ। ਵੇਖੋ ਇਹ ਉੱਦਾਂ ਦੀ ਸਰਕਾਰ ਆ ਜਿਹੜੀ ਚਾਹੁੰਦੀ ਆ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਰੁੜ ਜਾਣ, ਜਿਹੜੀ ਚਾਹੁੰਦੀ ਆ। ਤੇ ਬੜੇ ਖੁਸ਼ ਹੋਏ ਆ ਵੀ ਹੜ੍ਹ ਆਏ ਆ, ਕਿਉਂਕਿ ਇਹ ਚਾਹੁੰਦੇ ਵੀ ਪੰਜਾਬ ਦੇ ਲੋਕ ਖੇਤੀ ਕਰਨਾ ਛੱਡ ਦੇਣ, ਪੰਜਾਬ ਦੇ ਘਰਾਂ 'ਚੋਂ ਟਰੈਕਟਰ ਖਤਮ ਹੋ ਜਾਣ, ਟਰਾਲੀਆਂ ਖਤਮ ਹੋ ਜਾਣ। ਪਰ ਪੰਜਾਬੀਆਂ ਲਈ ਤੇ ਉਹ ਮਾਣ ਵਾਲੀ ਗੱਲ ਸਾਰਾ ਕੁਝ। ਸੋ ਸਾਡੇ ਪਿੱਛੇ ਭਾਵੇਂ ਪੁਲਿਸ ਦੀਆਂ ਦੋ ਗੱਡੀਆਂ ਲਾਓ, ਭਾਵੇਂ 50 ਲਾਓ, ਭਾਵੇਂ 60 ਲਾਓ, ਭਾਵੇਂ ਸਾਰਾ ਪ੍ਰਸ਼ਾਸਨ ਲਾ ਦਿਓ, ਸੇਵਾ ਕਰਦੇ ਰਵਾਂਗੇ। ਮੈਂ ਕਹਿੰਦਾ ਜੇਲ੍ਹ 'ਚ ਵੀ ਅਸੀਂ ਤੇ ਪਾਣੀ ਰੋਟੀ ਵਰਤਾਉਂਦੇ ਰਹਿਣਾ, ਦਾਲ ਫੁਲਕਾ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਜੀ। ਜਿਹੜਾ ਰਾਹ ਵਾ, ਇਹ ਭਾਈ ਵੀਰ ਸਿੰਘ ਕਹਿੰਦਾ ਹੁੰਦਾ ਸੀ ਵੀ ਜਿਹੜਾ ਸਿੱਖ ਆ ਨਾ, ਸਿੱਖ ਦੀ ਪਛਾਣ ਹੀ ਉਹ ਸਿੱਖ ਦਾ ਘਰ ਨਹੀਂ ਹੋ ਸਕਦਾ ਜਿੱਥੇ ਕਦੀ ਪੁਲਿਸ ਨਹੀਂ ਆਈ। ਬਸ ਇਹ ਸਾਡੀ ਵੇਖੋ ਵੀ ਕਸਵੱਟੀ ਆ।
ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਸੈਮੀ ਫਾਈਨਲ ਵੇਖ ਰਹੇ ਹੋ 2027 ਦਾ ਆ ਜਿਹੜਾ, ਤੇ ਸੈਮੀ ਫਾਈਨਲ ਚੋਂ ਕਿੰਨੇ ਪਰਸੈਂਟ ਜਿੱਤ ਆ? ਵੈਸੇ ਤੁਸੀਂ ਬਾਰ-ਬਾਰ ਤੇ ਕਿਹਾ ਕਿ ਜਿੱਤ ਸਾਡੀ ਆ, ਜੇ ਆਪਾਂ ਟੋਟਲ, ਕਿਉਂਕਿ ਇੱਕ ਪਾਸੇ ਸਰਕਾਰ ਆ, ਬੀਜੇਪੀ ਆ, ਕਾਂਗਰਸ ਆ, ਅਕਾਲੀ ਦਲ ਆ, ਬਹੁਤਾਤ ਧੜੇ ਆ, ਆਪਾਂ ਗੱਲ ਗੱਲ ਕਰੀਏ।
ਡੰਡ ਭੇਦ ਸਾਰਾ ਕੁਝ ਲਾਉਣਗੇ, ਸਾਰਾ ਕੁਝ ਸ਼ਾਮ ਦਾਮ ਡੰਡ ਭੇਦ। ਪਰ ਵੇਖੋ ਉਹਦੇ ਵਾਰਸਿਆਂ ਚਮਕੌਰ ਦੀ ਗੜੀ 'ਚ 40 ਤੇ ਬਾਹਰ 10 ਲੱਖ ਹੀ। ਗਿਆਨੀ ਗਿਆਨ ਸਿੰਘ ਲਿਖਦਾ ਵੀ ਆਨੰਦਪੁਰ ਨੂੰ ਜਿਹੜੀ ਫੌਜ ਨੇ ਘੇਰਾ ਪਾਇਆ ਸੀ, ਇੱਕ ਇੱਕ ਮੁੱਠ ਮਿੱਟੀ ਦੀ ਭਰ ਕੇ ਆਨੰਦਪੁਰ ਵੱਲ ਨੂੰ ਸੁੱਟਦੇ, ਆਨੰਦਪੁਰ ਦੱਬਿਆ ਜਾਣਾ ਸੀ। ਅੱਜ ਵੀ ਝੰਡੇ ਝੂਲਦੇ ਦੱਬਿਆ ਗਿਆ। ਜੋ ਮਰਜ਼ੀ ਕਰ ਲੈਣ, ਸ਼ਾਮ ਦਾਮ ਡੰਡ ਭੇਦ, ਮੈਂ ਕਹਿੰਦਾ ਜੋ ਮਰਜ਼ੀ ਕਰ ਲੈਣ, ਇਹ ਝੰਡੇ ਝੂਲਦੇ ਰਹਿਣੇ ਆ। ਇੱਕ ਨਿਸ਼ਾਨ ਸਾਹਿਬ ਵਾਲੇ ਦੀ ਨਿਸ਼ਾਨਚੀ ਦੀ ਗੱਲ ਸੁਣਾਉਣਾ ਵਾ। ਉਹਨੂੰ ਹੱਥਾਂ 'ਚ ਨਿਸ਼ਾਨ ਸਾਹਿਬ ਹੱਥ ਵੱਢਤਾ ਉਹਦਾ। ਕਹਿੰਦੇ ਕੀ ਕਰੇਗਾ ਜੇ ਤੇਰਾ ਹੱਥ ਵੱਢਤਾ, ਨਿਸ਼ਾਨ ਸੁੱਟ ਜਾਣਾ ਤਾਂ ਦੂਜੇ ਹੱਥ 'ਚ ਫੜ ਲੂੰ। ਆਂਹਦੇ ਦੂਜਾ ਵੀ ਵੱਢ ਦਾਂਗੇ। ਆਂਹਦਾ ਪੈਰਾਂ ਨਾਲ ਫੜ ਲੂੰ। ਆਂਹਦੇ ਲੱਤਾਂ ਵੀ ਵੱਢ ਦਾਂਗੇ। ਆਂਹਦਾ ਮੂੰਹ ਨਾਲ ਫੜ ਲੂੰ। ਆਂਹਦੇ ਧੌਣ ਵੱਢ ਦਾਂਗੇ। ਆਂਹਦੇ ਫਿਰ ਜਿਹਦਾ ਨਿਸ਼ਾਨ ਆ ਉਹ ਵੇਂਹਦਾ ਰਹੂਗਾ। ਇਹ ਤੇ ਝੂਲਣੇ ਹੀ ਆ ਜੀ। ਅੱਜ ਰਜਿੰਦਰ ਹੈਗਾ ਵਾ, ਕੱਲ੍ਹ ਨੂੰ ਤਲਵੰਡੀ ਹੁਣੀ ਮਰ ਜਾਣਗੇ ਜਾਂ ਜੇਲ੍ਹ 'ਚ ਸੁੱਟ ਦੇਣਗੇ, ਕੱਲ੍ਹ ਨੂੰ ਕੋਈ ਮਨਦੀਪ ਹੁਣਾਂ ਨੂੰ ਵੀ ਜੇਲ੍ਹ 'ਚ ਸੁੱਟ ਦੇਣਗੇ, ਬਾਪੂ ਹੁਣਾਂ ਨੂੰ ਵੀ ਸੁੱਟ ਦੇਣਗੇ, ਸਾਡਾ ਸਾਰਾ ਪੰਥ ਪਾਰਟੀ ਸੁੱਟ ਦੇਣਗੇ, ਸਾਡੇ ਸੇਵਾਦਾਰਾਂ ਨੂੰ ਜੇਲ੍ਹ 'ਚ ਸੁੱਟ ਦੇਣਗੇ। ਪਰ ਨਿਸ਼ਾਨਾਂ ਵਾਲਾ ਤੇ ਹੈਗਾ ਨਾ, ਗੁਰੂ ਗ੍ਰੰਥ ਤੇ ਹੈਗਾ ਨਾ, ਉਹਨੂੰ ਤੇ ਜਿਵੇਂ ਆ ਸਰੋਪੇ ਸੰਭਾਲ ਰਹੇ, ਉਹਨੇ ਨਿਸ਼ਾਨ ਤੇ ਸੰਭਾਲ ਹੀ ਰਹਿਣਾ, ਇਹ ਤੇ ਚੜ੍ਹਦੀ ਕਲਾ ਹੋ ਹੀ ਜਾਣੀ ਆ। ਸੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਆਗੂ ਆ ਰਜਿੰਦਰ, ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਸਾਨੂੰ ਨੌਜਵਾਨ ਲੀਡਰ ਚਾਹੀਦੇ ਆ। ਨੌਜਵਾਨ ਲੀਡਰ ਹੋਣ, ਚੰਗੇ ਹੋਣ, ਚਿਹਰੇ ਮੋਹਰੇ ਸੁਨੱਖੇ ਨਹੀਂ ਚਾਹੀਦੇ, ਸੋਚਾਂ ਸੁਨੱਖੀਆਂ ਚਾਹੀਦੀਆਂ। ਸ਼ਾਇਦ ਪੰਜਾਬ ਫੇਰ ਰੰਗਲਾ ਪੰਜਾਬ ਬਣਨਾ। ਅੱਜ ਪੰਜਾਬ ਦੀ ਆਬੋ ਹਵਾ ਕੀ ਕਹਿੰਦੀ ਆ, ਉਹ ਤਰਨਤਾਰਨ ਦੀ ਸੀਟ ਦੱਸ ਰਹੀ ਆ। ਤਰਨਤਾਰਨ ਦੀ ਸੀਟ ਤੇ ਥੋੜ੍ਹੀ ਦੇਰ ਪਹਿਲੋਂ ਆਮ ਆਦਮੀ ਪਾਰਟੀ ਦੇ ਭਮੱਕੜ ਕੋਮਲਪ੍ਰੀਤ ਸਿੰਘ ਐਡਵੋਕੇਟ, ਜਿਨ੍ਹਾਂ ਨੇ ਆਜ਼ਾਦ ਚੋਣ ਲੜੀ ਹੈ, ਲੜਨ ਵਾਸਤੇ ਆਗਾਜ਼ ਕਰ ਦਿੱਤਾ। ਉਹਨੂੰ ਵੀ ਇਹਨਾਂ ਕਿਹਾ ਕਿ ਵੇਖਿਓ ਕਿਤੇ ਜੇ ਸੀਟ ਤੁਹਾਨੂੰ ਮਿਲ ਜਾਂਦੀ ਆ ਤੇ ਵਾਪਸ ਉੱਧਰ ਨਾ ਜਾਇਓ, ਇੱਕ ਸਾਈਡ ਤੇ ਹੋ ਜਿਓ। ਦੂਜੇ ਪਾਸੇ ਇਹ ਵੀ ਗੱਲ ਆ ਕਿ ਆਮ ਆਦਮੀ ਪਾਰਟੀ ਨੂੰ ਕੀ ਉਮੀਦਵਾਰ ਨਹੀਂ ਲੱਭਾ, ਇਹਦੇ ਉੱਤੇ ਵੀ ਤੰਜ ਕੱਸਣੇ ਚਾਲੂ ਹੋ ਗਏ ਕਿ ਵਿਰੋਧੀ ਪਾਰਟੀਆਂ ਕਰ ਰਹੀਆਂ। ਤੇ ਜੇ ਆਪਾਂ ਮਨਦੀਪ ਸਿੰਘ ਦੀ ਗੱਲ ਕਰਦੇ ਹਾਂ, ਮਨਦੀਪ ਸਿੰਘ ਸਾਂਝੇ ਤੌਰ ਤੇ ਉਮੀਦਵਾਰ ਆਏ ਆ, ਜਾਂ ਪੰਥਕ ਸਫਾਂ ਦੀ ਗੱਲ ਕਰੀਏ, ਜਦੋਂ ਪੰਥਕ ਸਫਾਂ ਚੋਂ ਸਾਂਝੇ ਉਮੀਦਵਾਰ ਆ, ਜਿੱਤ ਯਕੀਨੀ ਦਾ ਦਾਅਵਾ ਕਰ ਰਿਹਾ ਰਣਜੀਤ ਸਿੰਘ ਤਲਵੰਡੀ ਵੀ, ਰਜਿੰਦਰ ਸਿੰਘ ਤਲਵੰਡੀ ਨੇ ਵੀ ਇਸ ਜਿੱਤ ਦਾ ਦਾਅਵਾ ਕੀਤਾ ਤੇ ਬਾਕੀ ਉਮੀਦਵਾਰ ਜਿਨ੍ਹਾਂ ਨਾਲ ਵੀ ਗੱਲਬਾਤ ਕੀਤੀ, ਕਿਉਂਕਿ ਜਿਹੜੇ ਪਾਰਟੀ ਵੱਲੋਂ ਤੁਰਦੇ ਹੋ ਹਮੇਸ਼ਾ ਦਾਅਵਾ ਕਰਦੇ ਹੋ, ਪਰ 11 ਤਰੀਕ ਦੀਆਂ ਵੋਟਾਂ ਤੇ ਉਹ ਤੋਂ ਬਾਅਦ ਤੇ ਰਿਜ਼ਲਟ ਹੀ ਦੱਸੂਗਾ ਕਿ ਇਹ ਜਿੱਤ ਕਿਹਦੀ ਝੋਲੀ 'ਚ ਪੈਂਦੀ ਆ। ਪਰ ਇੱਕ ਚੀਜ਼ ਹੋਰ ਵੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਦਾ ਜਦੋਂ ਪਿੱਛੇ ਥੋੜ੍ਹਾ ਜਿਹਾ ਇਤਿਹਾਸ ਦੁਹਰਾ ਕੇ ਵੇਖਦੇ ਆ, ਉਹ ਜਿੱਤ ਤੋਂ ਬਾਅਦ ਵਿੱਚ ਇੱਕ ਵੱਡਾ ਆਤਮ ਵਿਸ਼ਵਾਸ ਬਣਿਆ ਹੋਇਆ ਕਿ ਇਹ ਸੀਟ ਜਿਹੜੀ ਆ ਕਿਤੇ ਨਾ ਕਿਤੇ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ ਦੀ ਝੋਲੀ ਪਊਗੀ, ਕਿਉਂਕਿ ਤਰਨਤਾਰਨ ਨੇ ਹਮੇਸ਼ਾ, ਰਜਿੰਦਰ ਸਿੰਘ ਨੇ ਵੀ ਕਿਹਾ, ਇਤਿਹਾਸ ਰਚਿਆ। ਪਹਿਲੋਂ ਆਪਾਂ ਜਿੰਨਿਆਂ ਵੀ ਪੰਥਕ ਸਫਾਂ ਜਿੰਨਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਇਹੋ ਕਿਹਾ ਕਿ ਇਤਿਹਾਸ ਰਚਿਆ ਜਾਂਦਾ ਇੱਥੇ, ਤੇ ਕਹਿੰਦੇ ਅੱਜ ਵੀ ਅਸੀਂ ਇਤਿਹਾਸ ਸਿਰਜਾਂਗੇ, ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਥੋਂ ਦੀ ਹਰ ਅਪਡੇਟ ਅਕਾਲ ਚੈਨਲ ਦੇ ਮਾਧਿਅਮ ਤੁਹਾਡੇ ਤੱਕ ਪਹੁੰਚਦੀ ਕਰਦੇ ਰਹੀਏ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।